ਫਨ ਖਿਲਾਰ ਕੇ ਬੈਠਾ ਹੈ।
ਆ ਵੀ ਬੋਰਾ ਹੈਗਾ ਗਿੱਲਾ। ਆ ਲੈ ਲਓ ਬੋਰਾ।
ਨਾ ਫਿਰ ਕੋਈ ਨੀ।
ਪਾਈਪ ਰੱਖ ਗਾੜੀ ਕਾ।
ਆਹ ਵੇਖੋ ਜੀ, ਸੱਪ ਨੇ ਆਹ ਕਬੂਤਰ ਦੇ ਮਾਰੀ ਦੰਦੀ। ਲਓ ਜੀ, ਇੱਕ ਹੋਰ ਸੱਪ ਆ ਗਿਆ ਜੀ ਤੇ ਆਪਾਂ ਲੱਗੇ ਆ ਹੁਣ ਇਹਨਾਂ ਦੇ ਘਰ ਚੱਲੇ ਆ। ਉਹ ਆਏ ਸੀਗੇ ਕਹਿਣ ਆਪਣੇ ਸਾਡੇ ਗਵਾਂਢੀ ਆ ਤੇ ਇਹਨਾਂ ਦੇ ਘਰ ਵੀ ਸੱਪ ਵੜ ਗਿਆ ਵਾ ਤੇ ਇਹ ਕਾਫੀ ਡਰਦੇ ਪਏ ਸੀਗੇ ਤੇ ਹੁਣ ਇਹ ਸਟੂਡੀਓ ਆਏ ਤੇ ਕਹਿੰਦੇ ਆ ਕਿ ਚਲੋ ਸਾਡੇ ਨਾਲ, ਤੇ ਆਪਾਂ ਚੱਲੇ ਹੁਣ ਇਹਨਾਂ ਦੇ ਘਰ, ਦੇਖਦੇ ਆ ਕਿ ਕਿਹੜਾ ਸੱਪ ਆ, ਕਿਸ ਤਰ੍ਹਾਂ ਵਾ। ਆਪਾਂ ਖਤਰਾ ਨਹੀਂ ਲੈਣਾ ਮੁੱਲ, ਪਰ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਉਹਨੂੰ ਢੰਗ ਜੇ ਨਾਲ ਕਾਬੂ ਕਰਦੇ ਆ। ਚਲੋ ਅੱਜ ਵਿਖਾਉਂਦੇ। ਹੁਣ ਤੇ ਸੱਪਾਂ ਦਾ ਹੀ ਮੌਸਮ ਆ, ਸੱਪਾਂ ਦੀ ਬਹਾਰ ਚੱਲਦੀ ਪਈ ਹੈ ਤੇ ਸੱਪ ਜਿੱਥੋਂ ਜਿੱਥੇ ਕਿਤੇ ਵੇਖੋ ਸੱਪ ਹੀ ਦਿਖਦੇ ਆ, ਕਿਉਂਕਿ ਬਾਰਿਸ਼ ਦਾ ਮੌਸਮ ਆ ਨਾ, ਘੁਟਨ ਜੀ ਆ ਤੇ ਸੱਪ ਬਾਹਰ ਨਿਕਲਦੇ ਆ। ਤੇ ਆਜੋ ਦੇਖਦੇ ਆ।
ਬੜੀ ਵੱਲਾਂ ਨਹੀਂ ਆ, ਵੱਲਾਂ ਦੇ ਨਾਲੋਂ ਚੜਿਆ ਵਾ।
ਹਾਂ,
ਉਹ ਵੱਲਾਂ ਨੀ ਜਿਹੜੀਆਂ ਤੇ ਬਿਲ ਲਾਈਆਂ, ਉਹਦੇ ਨਾਲੋਂ ਚੜਿਆ ਵਾ।
ਆਹੋ, ਇੱਧਰੋਂ ਕਬਾੜ ਕਬੂੜ ਚੋਂ ਹੀ ਆਉਂਦਾ ਹੈ।
ਉੱਪਰ ਜੇ।
ਕੋਠੇ
ਹਾਂਜੀ।
ਤੇ ਆਹ ਡੰਡਾ ਫੜ ਲਿਆ।
ਵਾਹ
ਉਹ ਆ ਬੋਰਾ ਫੜ ਲਾ।
ਚਲੋ
ਕਬੂਤਰ ਮਾਰਤਾ।
ਸੱਪ ਨੇ ਨਾ ਕਬੂਤਰ ਵੀ ਮਾਰਤਾ ਵਾ ਤੇ ਆਪਾਂ ਵੇਖਦੇ ਹੁਣ ਇੱਧਰ ਬੈਠਾ ਵਾ ਆ ਖੁੱਡੇ ਦੇ ਵਿੱਚ। ਇੱਥੇ ਕਬੂਤਰ ਵੀ ਰੱਖੇ ਹੋਏ ਇਹਨਾਂ, ਆਹ ਵੇਖੋ ਪੂਰਾ ਲਾਇਆ ਹੋਇਆ। ਕਿੱਥੇ ਆ?
ਵਿਖਾਉਣਾ ਵਿੱਚ।
ਨਹੀਂ ਨਹੀਂ। ਆਹ ਵੇਖੋ ਜੀ, ਸੱਪ ਨੇ ਆਹ ਕਬੂਤਰ ਦੇ ਮਾਰੀ ਦੰਦੀ ਵੱਢੀ ਆ ਤੇ ਕਬੂਤਰ ਮਰ ਗਿਆ ਇਹਨਾਂ ਦਾ। ਆਹ ਦੇਖੋ ਕਬੂਤਰ ਵਿਚਾਰਾ।
ਇੱਧਰ ਇੱਧਰ।
ਹਾਂਜੀ, ਇੱਥੇ
ਹਾਂਜੀ, ਪਤਾ ਨੀ ਕਿਹੜੇ ਹਿਸਾਬ ਨਾਲ ਵੜ ਗਿਆ ਬੰਦ ਖੁੱਡੇ ਤੋਂ ਹੀ।
ਛੱਡ ਦੇ, ਛੱਡ ਦੇ। ਆਹੋ, ਇੱਧਰ ਲੈ ਵਿਖਾ ਖਾਂ
ਆਹ ਸਰੀਆ ਲੈ ਲਓ ਵਿੱਚ।
ਰੋਸ਼ਨੀ ਕਰ ਲਓ।
ਇੱਧਰ। ਆਹ ਦੇਖੋ, ਉਹ ਬੈਠਾ ਜੀ, ਆ ਬੈਠਾ।
ਡੰਡਾ ਡੁੰਡਾ ਜਿਹਾ ਫੜਾਵਾਂ ਕੋਈ?
ਆਹ ਡੰਡਾ।
ਡੰਡਾ ਵਾ ਪਤਰੇ ਸਾਈਡ ਤੇ ਕਰ।
ਆਹਾ, ਇਹ ਤੇ ਪੂਰਾ ਫਨ ਖਿਲਾਰ ਕੇ ਬੈਠਾ।
ਆਹੋ, ਤਾਈਓ ਨੀ ਹਿੱਲਿਆ।
ਇੱਕ ਨਾ ਬੋਰਾ ਫੜਾਓ, ਬੋਰਾ।
ਆਹ ਲਓ ਡੰਡਾ।
ਸਨੀ ਹੋਣਾ ਵਰਗਾ ਹੀ ਆ ਇਹ।
ਉਹਨੇ ਮਾਰਿਆ ਤੇ ਆਵੇ ਕਿੱਡਾ ਤਗੜਾ ਸੱਪ ਕਬੂਤਰ ਮਾਰਦਾ।
ਆਹ ਡੰਡਾ ਲੈ ਲਓ।
ਕੋਈ ਨਹੀਂ, ਕੋਈ ਨੀ।
ਅੱਛਾ।
ਬੋਰੇ ਚ ਆ ਵੀ ਅੱਛਾ ਅੱਛਾ।
ਨਹੀਂ ਡੈਡੀ ਤਾਂ।
ਧੌਣ ਤੇ ਅਟੈਕ ਕੀਤਾ ਦੀ ਉਹ।
ਹਿੱਲਣ ਲੱਗਾ ਜੇ ਚੱਲਾ।
ਆਹ ਭਾਜੀ ਡੰਡਾ ਜਿਹਾ ਫੜ ਲਓ।
ਤੁਸੀਂ ਨਾ ਇੱਕ ਪਾਈਪ ਅਹ, ਖਾਬ ਉਸੇ ਤਰ੍ਹਾਂ ਕਰ, ਪਾਈਪ ਜਾਂ ਬੰਨ ਕੇ ਨਾ ਕਰੀ।
ਆਹ ਲਓ ਡੰਡਾ।
ਰੁਕ ਜਾਓ, ਡੰਡਾ ਨਹੀਂ ਚਾਹੀਦਾ ਜੀ।
ਇਹ ਨਹੀਂ, ਮੈਨੂੰ ਤਾਂ ਪਤਾ ਮੈਂ ਨਾ ਜਿੱਥੇ।
ਆਹ ਲਿਫਾਫਾ ਹੀ।
ਆਪਾਂ ਨਾ ਹੁਣ ਇਹਨੂੰ ਇਸ ਤਰ੍ਹਾਂ ਬੰਨ ਲਾਂਗੇ, ਅੱਗੇ ਬਣਾ ਲਾਂਗੇ ਤੇ ਇਹਦੇ ਵਿੱਚ ਇਹਨੂੰ ਕੋਸ਼ਿਸ਼ ਕਰਾਂਗੇ ਇਹ 'ਚ ਪੈ ਜੇ, ਬੋਰੇ ਚੱਲ ਜੂਗਾ।
ਬੋਰਾ ਫਟਿਆ ਤਾਂ ਨਹੀਂ ਆ?
ਆ ਇੱਧਰੋਂ ਫਟਿਆ ਲਿਫਾਫਾ ਲੱਗਾ ਜੀ।
ਹੂੰ ਕੋਈ
ਆਹ ਲਿਫਾਫਾ ਲੱਗਾ, ਹੋਰ ਲੈ ਆਈਏ ਬੋਰਾ? ਨਹੀਂ ਹੋਰ ਹੈਗਾ ਬਾਬੀ?
ਮੈਂ ਕਿਹਾ ਵੀ
ਜਾ ਲੈ ਆਇਆ ਮੈਂ ਦੂਜਾ ਕਰ ਕਰ।
ਆਹੋ, ਆ ਫਟਿਆ ਫੇਰ ਨਿਕਲ ਜੂਗਾ।
ਜਾ ਲਿਆ ਪੁੱਤ,
ਜੇ ਭੱਜ ਗਏ ਤੇ ਭੱਜ ਗਏ ਤੇ ਭੱਜ ਗਏ।
ਉਹ ਕਬੂਤਰ ਸਾਡੇ ਵੀ ਸਵੇਰੇ ਨਿਕਲਿਆ।
ਇੱਧਰ ਲਿਆ ਮੈਨੂੰ ਵਿਖਾ, ਮੈਂ ਵਿਖਾਉਣਾ।
ਵੀ ਨਿਕਲਿਆ ਫੇਰ ਨਿਕਲਿਆ।
ਆਇਆ ਜ਼ਹਿਰੀਲਾ ਜਿਹਾ ਜ਼ਿਆਦਾ ਹੀ।
ਉਹ ਦੇਖੋ, ਉਹ ਦੇਖੋ, ਫਨ ਖਿਲਾਰ ਕੇ ਬੈਠਾ। ਉਹ ਦੇਖੋ, ਫਨ ਖਿਲਾਰ ਕੇ ਬੈਠਾ ਹੈ।
ਆ ਵੀ ਬੋਰਾ ਹੈਗਾ ਗਿੱਲਾ। ਆ ਲੈ ਲਓ ਬੋਰਾ।
ਇੱਥੋਂ ਪਾੜ ਦੋ ਮਾੜੀ।
ਮੈਂ ਕਿੱਦਾਂ ਨੰਦਾਲਾ ਨਹੀਂ ਤਾਂ
ਬਾਬਾ ਬਾਬਾ ਉਹ ਇਹਨਾਂ ਨਾਲ ਬੰਨ ਲੈਂਦੇ ਹਾਂ ਤੇ ਕੋਸ਼ਿਸ਼ ਕਰਾਂਗੇ ਤੇ ਇਹਦੇ ਵਿੱਚ ਵੜ ਜੇ, ਇਹਨੂੰ ਹਿਲਾਵਾਂਗੇ ਆਪਣੇ।
ਆਹ ਡੰਡੇ ਨਾਲ ਹਿਲਾਇਓ, ਆਹ ਲਓ, ਆਹ ਲਓ, ਆਹ ਡੰਡੇ ਨਾਲ ਹਿਲਾ ਲੈਂਦੇ।
ਗਾੜੀਆਂ ਸ਼ੂਟ ਜ਼ੂਮ ਕਰਕੇ ਸ਼ੂਟ ਕਰ।
ਆਹ ਡੰਡੇ ਨਾਲ ਹਿਲਾਇਓ, ਆਹ ਲਓ।
ਮੈਂ ਲੰਮਾ ਡੰਡਾ।
ਗਾਰੀ ਨਾ।
ਆਵਾਜ਼ਾਂ ਬੜੀਆਂ ਆਉਣੀਆਂ। ਅੱਗੇ ਚੱਲ ਗਿਆ ਜੀ।
ਧਿਆਨ ਨਾਲ।
ਉਹ ਵੀ ਗੈਸ ਬੰਦ ਕਰ ਭਾਜੀ।
ਕਰਤਾ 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 ਕਰਤਾ।
ਇੱਧਰ ਨਾ ਆ ਜੇ।
ਚਲੋ ਰਹੋ ਹੁਣ।
ਕਬੂਤਰ ਬੜਾ ਵੱਡਾ ਹੈ।
ਦੇਖ ਕਿੱਦਾਂ ਮਾਰਦਾ ਫੁੰਕਾਰੇ।
ਫੂਕਾ ਮਾਰਦਾ ਵਾ।
ਇਹਨੂੰ ਬਾਹਰ ਕਰੋ।
ਆਹ ਬਾਹਰ
ਵੇਖ ਕਿੱਦਾਂ ਉਹ ਆ, ਤਾਂ ਚੜਿਆ ਜਗਜੀਤ ਨਹੀਂ ਨਹੀਂ ਕਬੂਤਰ ਵਾ।
ਨਹੀਂ ਤਾਂ ਚ
ਨਹੀਂ, ਕਬੂਤਰ।
ਉਹ ਬਾਹਰ ਨਹੀਂ ਨਿਕਲਦੇ, ਸਗੋਂ ਬਾਹਰ ਨਿਕਲ ਜਾਣਾ।
ਨਹੀਂ, ਕੋਈ ਗੱਲ ਨਹੀਂ।
ਚੁੱਕ ਦੋ ਆ ਪੇਟੀ ਪਾਪਾ ਜੀ, ਬਾਹਰ ਕੱਢ ਦੋ।
ਸੁੱਖ ਵਿੱਚ ਵੜ ਜੂਗਾ।
ਅੰਦਰ
ਧਿਆਨ ਨਾਲ, ਧਿਆਨ
ਧਿਆਨ ਨਾਲ ਭਾਜੀ।
ਚੱਲ ਗਿਆ ਫੇਰ।
ਕੋਈ
ਹਾਂ।
ਉਹ ਪੇਟੀ ਪੁੱਤ ਬਹੁਤ ਤਗੜਾ ਸੱਪ।
ਵੱਡਾ ਵੱਡਾ ਸੱਪ ਤਾਂ ਬਹੁਤ ਵੱਡਾ। ਤੁਸੀਂ ਉਹਨੂੰ ਨਿਆਣੇ ਨੂੰ ਕਹੋ।
ਤੇ ਮੈਂ ਪੇਟੀ ਆਖਿਆ ਮੈਂ ਇਹਨੂੰ ਕਿਹਾ।
ਓਹੋ, ਕਿੱਡਾ ਵਾ।
ਉਹ ਫੜ ਲਓ।
ਜੋ ਸਾਨੂੰ ਵੱਡਾ ਸੱਪ ਵਾ।
ਨਹੀਂ, ਕੋਬਰਾ ਨਹੀਂ ਆ।
ਆ ਜਾ।
ਚੰਗੇ ਹੱਥ ਕਰਾਉਣ ਡਿਆ ਈ।
ਕੋਈ ਨਾ ਆ, ਧਿਆਨ ਨਾਲ।
ਬਾਹਰ ਨਿਕਲਣ ਲੱਗਾ।
ਨਾਗ ਸ਼ਕਤੀ।
ਨਾਗ ਸ਼ਕਤੀ।
ਓ ਚੰਗਾ, ਇਹ ਤੇ ਡਰਾਉਣਾ।
ਵੇਖਿਆ ਕਿੰਨਾ ਜ਼ਹਿਰੀਲਾ ਹੈ?
ਬੰਦ ਕਰ ਦੇ ਜੇ।
ਲੱਗਦਾ ਨਾ ਪਤਾ।
ਵੇਖਣ ਤੋਂ ਹੀ ਪਤਾ ਲੱਗਣ ਡਿਆ ਏ।
ਵੜ ਜਾ, ਵੜ ਜਾ ਇੱਥੇ, ਤੈਨੂੰ ਛੱਡ ਕੇ ਹੀ ਦਊ ਸੇਫਲੀ।
ਹਾਂ, ਜੇ ਬਚਣਾ ਹੀ ਤੇ।
ਹਾਂ,
ਇਹ ਸਨੀ ਹੋਣਾ ਵਾਲਾ ਹੀ ਆ ਉਧਰ। ਹਾਂ, ਸੇਮ ਇਹੋ ਜਿਹਾ ਹੀ ਆ।
ਉਹ ਤੇ ਟਾਪ ਚ।
ਹਾਂ, ਚਲੋ। ਪਾ ਦੋ ਸਿਰ ਤੇ ਤੇ।
ਅੱਕੀ ਨੇ ਵਿੱਚ ਵੜਨਾ ਨੇ, ਅੱਕੀ ਨੇ।
ਵੜਦਾ ਭਾਈ। ਵੜਨ ਦੋ, ਵੜਨ ਦੋ, ਹਿਲਾਇਓ ਨਾ ਹੁਣ।
ਹੱਥ ਸਾਈਡ ਹੀ ਰੱਖਿਓ ਆਪਣਾ।
ਉਹਦੇ ਨਾਲ ਏਦਾਂ ਮਾਰ ਕੇ ਕੱਢਿਆ।
ਹਾਂ, ਪੰਜਵਾਂ ਵਾੜੇ।
ਉਦੋਂ ਦੀ ਛੇਤੀ।
ਛੱਡਿਓ ਨਾ।
ਉਹਦੇ ਤੇ ਪਿਆ ਸੁੱਟ ਦੇਣੀ ਤੇ। ਹੂੰ, ਤੇ ਬਿੱਲ
ਉਹ ਨਾ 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 ਫੇਰ ਕੰਮ ਹੋਏ ਨਾ ਤੇ।
ਧਿਆਨ ਨਾਲ, ਧਿਆਨ ਨਾਲ, ਪਾਈਪ ਦੀ ਗਾੜੀ ਰੱਖੋ ਇਹਨੂੰ।
ਨਹੀਂ ਤੇ ਡੰਡਾ ਗ- ਸਿਰੀ ਰੱਖ ਦੋ, ਸਿਰੀ ਤੇ ਡੰਡਾ ਰੱਖ ਦੋ ਦੀ।
ਦੂਜਾ ਭਾਜੀ ਤੁਸੀਂ ਆਣਾ।
ਸਿਰ ਤੇ, ਸਿਰ ਤੇ ਰੱਖੋ, ਰੱਖੋ
ਹਾਂ,
ਪਾਈਪ ਤੇ ਵੜ
ਜੋ ਨੱਪ ਕੇ
ਨੱਪ ਨੱਪ
ਪਾਈ ਨੱਪ ਕੇ
ਰੱਖਿਓ,
ਨੱਪ ਰੱਖਣਾ।
ਰੱਖਿਓ ਨਾਲ।
ਨੱਪ ਕੇ ਰੱਖੋ ਇਹਨੂੰ।
ਪਾਈਪ ਰੱਖ ਗਾੜੀ ਖਾਓ।
ਨਹੀਂ, ਨੱਪ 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 ਤੋਂ ਤੇ ਮੈਂ
ਨਾ ਹੀ ਕਰਿਓ, ਬਸ ਨੱਪ ਕੇ ਰੱਖੋ ਬਾਈ।
ਇੱਥੋਂ ਨੱਪੋ ਇਹਨੂੰ।
ਬਸ ਬਸ ਨੱਪ ਕੇ ਰੱਖੋ।
ਨੱਪ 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 ਨਹੀਂ, ਨੱਪ ਨੱਪ ਮੈਂ
ਆਹੋ ਭਾਜੀ, ਨੱਪ ਕੇ ਰੱਖ।
ਉਹ ਦੰਦ ਉਹਨੂੰ ਲਾਉਣ ਡਿਆ।
ਹੂੰ।
ਸ਼ੂਟਿੰਗ ਜਾਰੀ ਏ।
ਆਹ ਵੇ ਦੰਦ ਲਾਉਂਦਾ ਹੀ, ਝਾੜੂ ਨੂੰ ਲਾਏ ਆ।
ਆਹ ਝਾੜੂ ਲਾਏ ਨੇ।
ਝਾੜੂ ਝਾੜੂ ਨੂੰ ਲਾਏ ਦੰਦ ਉਹਨੇ।
ਤੁਸੀਂ ਭਾਈ ਕਾਲ ਦੇ ਪਾਸੇ ਡੰਡਾ ਰੱਖੋ ਤੇ
ਆਵੇ ਦੰਦ ਕਹਿੰਦੇ।
ਬਈ ਫੜ ਫੜ ਫੜ।
ਆਹੋ ਵੇਖੋ, ਝਾੜੂ ਨੂੰ ਦੰਦ ਪੂਰੇ ਗੱਡੇ।
ਇੱਧਰ ਆਉਣਾ ਸਰਕਾਰ, ਇੱਧਰ ਆਉਣਾ।
ਸੁਰਖਾ ਵੀ ਇਧਰੋਂ ਬਣਾ, ਦੰਦ ਗੱਡੇ ਹੀ ਝਾੜੂ ਨੂੰ।
ਹੌਲੀ ਹੌਲੀ ਮਾੜਾ ਪੋਲਾ ਛੱਡਿਓ, ਮਾੜਾ ਹਲਕਾ ਮਾੜਾ, ਇਹਨੂੰ ਜਾਣ ਦਿਓ ਉਧਰ ਨੂੰ। ਹਾਂ,
ਚੱਲ ਚੱਲ ਚੱਲ।
ਫੇਰ ਵਾਪਸ
ਉਹਨੂੰ ਲੱਗੇ ਇਹੋ ਜਗ੍ਹਾ ਹੈ।
ਬਾਹਰ ਝਾੜੂ ਛੱਡ ਦੋ ਤੁਸੀਂ, ਫੇਰ ਜਾਓ।
ਬਸ ਅੱਗੇ ਪਾਈ ਬੰਦ ਕਰ ਦੋ ਥੋੜਾ ਜਿਹਾ, ਬਾਹਰ ਨੂੰ ਨਾ ਆਵੇ ਬਸ।
ਭਾਜੀ ਤੁਸੀਂ ਨੱਪ ਕੇ ਰੱਖੋ।
ਥੋੜਾ ਥੋੜਾ ਛੱਡੋ ਨਾ ਉਹਨੂੰ ਹੁਣ।
ਛੱਡੋ ਭਾਜੀ।
ਭਾਜੀ ਮਾੜਾ ਤਾਂ ਤੇ ਧਿਆਨ
ਨਹੀਂ, ਉਹ ਬਾਹਰ ਨੂੰ
ਫੇਰ ਵਾਪਸ ਆਉਂਦਾ ਜੀ,
ਨਾਲ ਬਾਹਰ,
ਆਉਂਦਾ, ਉਹਨੇ ਬਾਹਰ ਹੀ ਆਉਣਾ ਉਹਨੇ।
ਬਾਹਰ ਹੀ ਹੁੰਦਾ ਵਾ।
ਮਾਰ ਦੋ ਏਦਾਂ ਹੀ।
ਨਹੀਂ ਨਹੀਂ, ਮਾਰਨਾ ਨਹੀਂ।
ਧਿਆਨ ਨਾਲ।
ਇਹਨੂੰ ਵਿਚਾਰ ਸਿਰੀ ਤੇ ਭਾਈ ਰੱਖੋ, ਇਹਦੇ ਸਿਰੀ ਫੜ ਕੇ ਰੱਖ ਦੋ ਵਿੱਚ।
ਆਵੇ ਜਾਂਦਾ ਵੇ ਵਾਪਸ ਆਇਆ। ਉਹ ਵਾਪਸ ਆਉਂਦਾ।
ਸਿਰੀ ਫਿਰ ਫੜੋ ਦੀ। ਉਦਾਂ ਜੇ ਕਾਬੂ ਨੇ ਮਸੇ ਤੇ ਕੀਤੇ ਨੇ ਵੜਨ ਦੇ।
ਨਹੀਂ, ਇਹਨੂੰ ਮਾਰਨਾ ਚੰਗਾ ਵਾ।
ਉਹਨੂੰ
ਬੈਗ ਮਾਰਨਾ ਹੀ ਪਹਿਲਾਂ ਗੱਲ ਸਿਰੀ ਤੇ ਨੱਪ ਦੋ ਦੀ।
ਇਹ ਹੂੰ ਏਦਾਂ ਮਾਰਦਾ ਡੰਡਾ ਬਲਵੰਤਾ।
ਨੱਪ ਦੋ ਇਹਨੂੰ, ਇਹਨੇ ਨਹੀਂ ਮੈਨੂੰ ਤੇ ਲੱਗਦਾ ਤੜਫਣ ਡਿਆ।
ਉਹਨਾਂ ਨੇ ਖਲੋ ਚਲੋ ਜਾ। ਛੱਡੋ ਛੱਡੋ ਭਾਜੀ, ਮਾਰਿਆ ਛੱਡੋ। ਹੁਣ ਫੜੋ, ਹੁਣ ਗੱਲ ਸਹੀ ਨੂੰ ਲੱਭੋ ਹੁਣ ਸਹੀ ਫੜੋ ਗੱਲ।
ਉਹ ਵਿਚਕਾਰ ਵਿਚਕਾਰ ਵਿੱਚਿਆ ਗਿਆ ਆਵੇ ਨੇ ਤੇਰੀ ਮੂੰਹ ਜਿੱਦਾਂ।
ਹੱਥ ਹੱਥ ਨਾ ਲਾਇਓ, ਹੱਥ ਨਾ ਲਾਇਓ।
ਪੁੱਤ ਤੂੰ ਫੜ ਡੰਡਾ ਪੁੱਤ, ਇੱਕ ਨਾ ਡੰਡਾ। ਹਾਂ,
ਮਾਰ ਦੋ ਮੈਨੀ।
ਉਹ
ਹੁਣ ਨਹੀਂ ਕਹੋ ਫੜ ਕੇ ਗੱਲ ਪੱਟਣੀ ਨਾ
ਫੜ ਲਓ, ਜ਼ੋਰ ਦੀ ਫੜਿਓ।
ਕੀ ਕਰਦੇ?
ਬੋਰੇ ਚ ਪਾ ਹੁਣ।
ਗੱਲ ਪਤਾ ਨਾ
ਬੋਰੇ ਚ ਪਾਓ,
ਨੱਪ ਕੇ ਰੱਖੋ, ਨੱਪ ਕੇ ਰੱਖੋ, ਨੱਪ ਕੇ ਰੱਖੋ।
ਬੋਰਾ ਫੜੋ, ਬੋਰਾ।
ਬੋਰੇ ਚ ਪਾਓ।
ਮੋਰ ਫੜੋ।
ਹੱਥ ਬਚਾ ਕੇ ਬਸ, ਹੱਥ ਬਚਾ ਕੇ।
ਹੱਥ
ਮੂੰਹ ਟੱਟਿਆ ਉਹਨੇ। ਵਾ ਹੁਣ।
ਮੂੰਹ ਟੱਡਿਆ, ਤਿਆਰ ਹੀ ਆ ਫੜਨ ਲਈ ਬਸ।
ਉਹ ਵੀ ਬੋਰਾ ਇੱਕ।
ਮੂੰਹ ਖੋਲ ਦੇ, ਖੋਲ ਦੇ।
ਨਹੀਂ ਨਹੀਂ ਖੋਲ
ਭਾਜੀ
ਵੇ ਜਦੋਂ ਇੱਕ ਵਾਰੀ ਬੰਦਾ ਫੜ ਲੈਂਦਾ ਫਿਰ ਨਹੀਂ ਹੁੰਦਾ। ਮੈਂ ਵੀ ਫੜਿਆ ਨਹੀਂ।
ਹੱਥ ਛੱਡਿਆਂ ਵੇਖ ਤੂੰ,
ਜਲਦੀ ਖੋਲੋ। ਹਾਂ, ਤੁਸੀਂ ਆਪ
ਆਹੋ,
ਉਹ ਨਹੀਂ ਨਹੀਂ।
ਫੇਰ ਨਾ ਤਾਂ ਨੂੰ ਆ ਜੇ।
ਛੱਡਦਿਆਂ ਵੇਖ ਲਿਓ, ਇਹਨੇ ਹੱਥ ਨੂੰ ਪੈਣਾ ਜੇ।
ਬੋਰੇ ਨਾਲ ਫੜ ਲਿਓ, ਬੋਰੇ ਨਾਲ, ਬੋਰੇ ਨਾਲ ਫੜ ਲਿਓ।
ਤੁਸੀਂ ਆਪ ਫੜ ਲਓ।
ਬੋਰਾ ਬੋਰਾ ਉੱਤੋਂ ਫੜ।
ਘੁੰਮ।
ਛੱਡ ਦੋ ਤੇ ਛੱਡ ਕੇ ਬੰਦ ਕਰ ਲਓ, ਉਸੇ ਵੇਲੇ ਇੱਥੇ ਚੁੱਕ ਲਓ ਬਸ।
ਚਲ,
ਓਕੇ, ਬਸ।
ਫਾਈਨਲੀ ਕਰ ਲਿਆ
ਧੰਨਵਾਦ
ਖਤਰਨਾਕ ਹੀ ਕੰਮ, ਖਤਰਨਾਕ।
ਕਾਬੂ। ਡਰ ਬਹੁਤ ਲੱਗਣ ਡਿਆ ਸੀ, ਪਰ ਆਪਾਂ
ਹਲਾਈ ਜਾ ਨਾਲ,
ਦੰਦ ਲੱਗ ਸਕਦੇ ਹੀ ਬੜਾ ਖਤਰਨਾਕ।
ਇਹ ਚ ਪਾ ਲਿਆ ਇਹਨੂੰ, ਉੱਤੋਂ ਫੜ ਕੇ ਨਾ ਇਹ ਚ ਪਾ ਲਿਆ।
ਹਲਾਈ ਜਾ।
ਚਲੋ ਇਹਨੂੰ ਸੁੱਟ ਆਉਂਦੇ ਹੁਣ ਦੂਰ ਜਾ ਕੇ।
ਸਰਦਾ ਨੂੰ ਕਿੱਦਾਂ ਵੇਲਾ ਝਾੜੂ ਦੰਦੀਆਂ ਮਾਰਦਾ।
ਤੇ ਹੁਣ ਆਪਾਂ ਇਹਨੂੰ ਚੱਲੇ ਆ ਛੱਡਣ ਸੇਫ ਜਗ੍ਹਾ ਤੇ, ਉਹ ਰੋਈ ਦੇ ਵਿੱਚ ਛੱਡ ਆਉਂਦੇ ਆ ਜਾ ਕੇ। ਲੈ ਫੜਾ ਦੇ ਮੈਨੂੰ ਮੋਬਾਈਲ, ਫੜਾ ਦੇ। ਚੱਲ।
ਫਾਟਕ ਤੇ ਫਾਟਕ ਦੇ ਪਰਲੇ ਬੰਨੇ ਰੋਹੀ ਆ ਤੇ ਉੱਥੇ ਆਪਾਂ ਇਹਨੂੰ ਛੱਡ ਦਾਂਗੇ। ਆ ਇੱਥੇ ਬੋਰਡ ਦੇ ਲਾਗੇ ਕੰਢੇ ਛੱਡ ਦਿੰਦੇ ਇਹਨੂੰ, ਸਾਈਡ ਤੇ ਕਰ ਲਾ ਹਨਾ। ਇੱਥੇ ਆਪਾਂ ਜੀ ਇਹਨੂੰ ਛੱਡਾਂਗੇ। ਆਪਾਂ ਪਹੁੰਚ ਗਏ ਫਾਟਕ ਤੋਂ ਬਾਹਰ ਤੇ ਆ ਇਹਦੇ ਵਿੱਚ ਪਾ ਲਿਆ ਇਹਨੂੰ, ਤੇ ਹੁਣ ਆਪਾਂ ਇਹਨੂੰ ਕਰਾਂਗੇ ਇਹਦਾ ਪ੍ਰਸਥਾਨ, ਇਹਨੂੰ ਕਰਾਵਾਂਗੇ ਇੱਥੇ। ਤੇ ਦੇਖੋ ਕਿੰਨੀਆਂ ਆਵਾਜ਼ਾਂ ਫੂਕਾਂ ਮਾਰਨ ਡਿਆ, ਫੂ ਫੂ ਕਰਨ ਡਿਆ ਅੰਦਰ। ਤੇ ਹੁਣ ਆਪਾਂ ਇਹਨੂੰ ਛੱਡ ਦਿੰਦੇ ਹਾਂ। ਉਹ ਗਿਆ ਜੀ, ਉਹ ਜਾਂਦਾ ਜੀ, ਉਹ ਦੇਖੋ ਤਰ ਕੇ ਹੁਣ ਦੂਰੇ ਬੰਦੇ ਚੱਲ ਜਾਣਾ ਇਹਨੇ। ਜ਼ੂਮ ਕਰਕੇ ਵਿਖਾ ਦੂੰਗਾ,
ਹੂੰ।
ਬਾਅਦ ਜ਼ੂਮ ਆਊਟ ਕਰ ਦੇ। ਹੋ ਗਿਆ। ਸੋ ਫਾਈਨਲੀ ਆਪਾਂ ਛੱਡ ਦਿੱਤਾ ਇਹਨੂੰ। ਹੈਗਾ ਤੇ ਖਤਰੇ ਵਾਲਾ ਕੰਮ ਸੀਗਾ। ਤੇ ਠੀਕ ਆ ਜੀ, ਹੁਣ ਚੱਲੇ ਆਪਾਂ ਵਾਪਸ ਤੇ ਉਹਨਾਂ ਦਾ ਰਿਵਿਊ ਲੈਣੇ ਘਰਦਿਆਂ ਦਾ ਜਾ ਕੇ। ਚਲੋ ਜੀ।
ਨਾ ਆਪੇ ਗਾਂਹ ਪਿਛਾਂਹ ਹਿੱਲਿਆ ਨੀ ਕਿੰਨਾ ਚਿਰ ਖਲੋਣਾ।
ਸੱਪ ਸੱਪ ਤੇ ਪੂਰਾ ਵੇਹ ਰਿਹਾ ਸੀ ਕਿ ਮੈਂ ਨਾ ਪਾਈਪ ਪਾਈਪ 'ਚ ਵੜਨਾ ਤੇ ਨਾ ਤੁਹਾਡੇ ਕਾਬੂ ਹੋਣਾ ਤੇ ਨਾ ਇੱਥੋਂ ਨਿਕਲਣਾ।
ਹਾਂ।
ਤੇ ਫਿਰ ਆਪਾਂ ਕਰਕੇ ਢੰਗ ਜਿਹਾ ਤੇ ਕੱਢਦਾ ਨੂੰ ਹੂੰ ਫਿਰ ਉਹਦੇ ਵਿੱਚ ਸਾਡਾ ਸਾਨੂੰ ਇਹ ਸੀਗਾ ਵੀ ਸ਼ਾਇਦ ਉਹਦੇ ਵਿੱਚ ਵਾੜ ਲਾਂਗੇ, ਪਾਈਪ 'ਚ ਵਾੜ ਲਾਂਗੇ,
ਹੂੰ।
ਨਹੀਂ ਨਹੀਂ ਕਰਨਾ।
ਹਾਂ, ਨਹੀਂ ਪੈਂਦਾ।
ਤੇ ਪਰ ਵੜਨਾ ਨਹੀਂ ਪਾਈਪ 'ਚੋਂ ਪੂਰਾ। ਉਹ ਦੋ ਚਾਰ ਚਾਰ ਵਾਰੀ ਭਾਜੀ ਨੇ ਵੀ ਹੈਲਪ ਕੀਤੀ ਨਾਲ, ਬਈ ਅੱਗਿਓਂ ਪਾਈਪ ਮੈਂ ਗਾਂਹ ਕਰਾਂ ਤੇ ਫਿਰ ਬਾਹਰ ਆ ਆ ਜੇ ਵਾਪਸ।
ਅੱਗੇ ਪੈਂਦਾ ਬੜਾ।
ਫਿਰ ਉਹਦੀ ਸਿਰੀ ਤੇ ਡੰਡਾ ਰੱਖ ਕੇ ਨਾ ਆਪਾਂ ਸਿਰੀ ਤੇ ਪੂਰਾ ਨੱਪ ਕੇ ਸਿਰੀ ਨੂੰ, ਫਿਰ ਹੌਲੀ ਹੌਲੀ ਜਾ ਕੇ ਤੇ ਮੈਂ ਪਿੱਛੋਂ ਦੀ ਸਿਰੀ ਫੜ ਲਈ। ਸਿਰੀ ਤੋਂ ਫੜ ਲਈ ਇੱਕ ਵਾਰੀ, ਫਿਰ ਕੋਈ ਪ੍ਰੋਬਲਮ ਨਹੀਂ ਹੁੰਦੀ, ਫਿਰ ਨਹੀਂ ਕੋਈ ਦਿੱਕਤ ਹੁੰਦੀ, ਫਿਰ ਕਿਉਂਕਿ ਸਿਰੀ ਤੋਂ ਫੜਿਆ ਗਿਆ ਨਾ, ਮੇਨ ਤੇ
ਆ ਫੇਰ ਨੀ ਗੱਲ ਬਣਦੀ। ਹੂੰ।
ਫਿਰ ਹੈ ਵੀ ਉਹਦੀ ਚਮੜੀ ਬੜੀ
ਮੂੰਹ ਹੀ ਆ ਉਹਦਾ ਜਿੱਥੇ ਜ਼ਹਿਰ ਹੁੰਦਾ,
ਹਾਂ।
ਹੂੰ।
ਤੇ ਉੱਥੋਂ ਫੜ ਲਿਆ ਬਸ ਫਿਰ।
ਕੋਹਟ ਦੋ ਫਿਰ ਕਿੱਦਾਂ ਨੂੰ ਮਾਰਿਆ ਨਹੀਂ।
ਹਾਂ
ਮੈਂ ਨਾ ਇੱਕ ਨਾ ਆ ਜਿਹੜੇ ਜਿਹੀ ਨਹਿਰ ਰਈਆ ਨਹਿਰ ਆ, ਮੈਂ ਨਾ ਤੁਰਿਆ ਜਾਵਾਂ ਰਸਕਾ ਲੈ ਕੇ
ਹੂੰ।
ਹਾਂਜੀ।
ਤੇਰਾ ਡੱਡੂ ਦੀ ਨਾ ਬਾਹਲੀ ਮੈਂ ਮੈਂ ਕਢਾਈ ਲਾਗੇ ਛੱਪੀ ਤੇ ਮੈਂ ਆਖਾਂ ਕੱਢ ਕੀ ਆ ਡੱਡੂ ਬੜਾ ਨਿਆ ਮੈਂ ਨਿਕਲਦੀ।
ਅੱਛਾ,
ਮੈਂ ਨਾ ਲਾਗੇ ਜਾ ਕੇ ਜਾ ਕੇ ਨਾ
ਲਾਗੇ ਜਾ ਕੇ।
ਲਾਗੇ ਕਰ ਆਵਾਜ਼ ਆਉਣੀ।
ਵੇਖਿਆ, ਮੈਂ ਲਾਗੇ ਜਾ ਕੇ ਵੇਖਿਆ ਤੇ ਡੱਡੂ ਨੂੰ ਫੜਿਆ ਉਹਨੇ ਤੇ ਮੈਂ ਮਾਰੀ ਢੀਮ ਉਹਨੂੰ।
ਹਾਂਜੀ। ਹਾਂ। ਅੱਛਾ।
ਮੈਂ ਕਿਹਾ ਡੱਡੂ ਦੀ ਜਾਨ ਬਚ ਗਈ।
ਹਾਂ।
ਉਹਨੇ ਡੱਡੂ ਛੱਡ ਕੇ ਨਾ ਮੇਰਾ ਭੱਜਾ, ਮੈਂ ਦੌੜਾ ਰਸਤੇ ਤੇ ਚੜ੍ਹ ਕੇ ਜੋ ਭਜਾ ਮੇਰੇ ਮਗਰ ਭੱਜਾ ਗਿਆ ਰਸਤੇ ਦੇ।
ਅੱਛਾ। ਹਾਂ।
ਅੱਛਾ ਅੱਛਾ।
ਮਗਰ ਆਓ। ਮੈਂ ਜੋ ਭਜਾਇਆ ਰਤਿਆ,
ਨਹੀਂ, ਉੱਥੇ ਲਾਈਏ ਭੱਜਦੇ ਆ।
ਆਹੋ।
ਉਦੋਂ ਮੈਂ ਤਾਂ ਨਹੀਂ ਤੂੰ ਲਾਗੇ ਭੀਮੇ ਕੇ ਝੋਨਾ ਲਾਉਣ ਡਏ ਭਈਏ ਵੀ
ਮੈਂ ਜੋ ਭਜਾਇਆ ਰਤਿਆ। ਕਹਿੰਦਾ ਡੱਡੂ ਕਿਉਂ ਛਡਾਇਆ ਤੂੰ ਮੇਰੇ ਕੋਲ?
ਹਾਂ ਹਾਂ
ਵੱਟਾਂ ਬੰਨੇ ਫੇਰ।
ਜਿਹੜਾ ਰਾਣੀ ਘਰੋਂ ਫੜਿਆ, ਇਹਨੂੰ ਵੱਡਾ ਸੀ, ਇਹਨੂੰ ਵੱਡਾ ਸੀ ਉਹਦਾ।
ਆ ਉਹ ਵੀ ਉਹ ਵੀ ਇਹਦੇ ਇਹਦੇ ਵਰਗਾ ਸੀਗਾ। ਹਾਂ, ਉਹ ਵੀ ਇਦਾਂ ਹੀ ਜ਼ਹਿਰੀਲਾ ਸੀਗਾ।
ਮੂੰਹ ਚ ਪਾ ਲਈ ਸਾਰੀ,
ਹੂੰ।
ਸਾਰੀ ਪਾ ਲਈ ਮੂੰਹ ਚ ਉਹਨੇ।
ਅੱਛਾ।
ਲਹੂ ਪਾ ਕੇ ਵਗਣ ਡਿਆ।
ਹੂੰ।
ਉਹਨੇ ਨਾਲ ਐ ਚੰਗੀ ਤਰ੍ਹਾਂ ਚੂਸ ਲਈ, ਲਹੂ ਪਾ।
ਚਲੋ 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 ਠੀਕ ਹੈ ਅੰਕਲ ਜੀ, ਆਂਟੀ ਜੀ,
ਚਲੋ ਚੱਲੀਏ।
ਚੰਗਾ।
ਚੱਲੀਏ ਜੀ।
ਭਰਾਵਾ, ਭਲਾ ਹੋਵੇ ਤੇਰਾ।
ਕੋਈ ਨਹੀਂ, ਕੋਈ ਨਹੀਂ। ਹੁਣ ਚੱਲੇ ਹਾਂ ਜੀ ਆਪਾਂ ਵਾਪਸ। ਹੁਣ ਆ ਗਏ ਹਾਂ ਜੀ ਆਪਾਂ ਸਟੂਡੀਓ ਤੇ ਗਰਮੀ ਬੜੀ ਲੱਗ ਰਹੀ ਸੀ ਬਾਹਰ, ਤੇ ਸੱਪ ਵਾਲਾ ਜਿਹੜਾ ਆਪਾਂ ਕੰਮ ਆ ਨਾ, ਉਹ ਕਰ ਆਏ ਆ। ਸੱਪ ਨੂੰ ਆਪਾਂ ਫੜ ਕੇ ਪਾ ਲਿਆ ਬੋਰੇ 'ਚ ਤੇ ਫਿਰ ਆਪਾਂ ਉਹਨੂੰ ਛੱਡ ਆਏ। ਤੁਸੀਂ ਵੇਖਿਆ ਵੀਡੀਓ 'ਚ ਸਾਰਾ ਕਿਸ ਤਰ੍ਹਾਂ ਆਪਾਂ ਉਹਨੂੰ ਪਾਣੀ ਦੇ ਵਿੱਚ ਛੱਡਿਆ। ਇਹ ਆ ਵੀ ਮੈਂ ਧਿਆਨ ਨਾਲ ਕੀਤਾ ਕੰਮ, ਬਿਲਕੁਲ ਆਪਣੀ ਸੇਫਟੀ ਰੱਖ ਕੇ ਕੰਮ ਕੀਤਾ। ਉਹ ਅਚਾਨਕ ਉਹ ਆਏ ਸੀਗੇ ਸਟੂਡੀਓ 'ਚ, ਸਾਨੂੰ ਦੱਸਣ ਆਏ ਕਿ ਵੀ ਸਾਡੇ ਗੁਆਂਢੀ ਹੈ ਨਾ, ਤੇ ਕਹਿੰਦੇ ਕਿ ਇੱਦਾਂ ਕਰਕੇ ਸੱਪ ਆ ਗਿਆ ਵਾ ਤੇ ਸਾਰੇ ਡਰਦੇ ਪਏ ਆ, ਗਾਂਹ ਨਹੀਂ ਕੋਈ ਹੋ ਰਿਹਾ।
ਗੁਆਂਢੀ, ਹਾਂ।
ਡਰ ਤੇ ਮੈਨੂੰ ਵੀ ਲੱਗਣ ਡਿਆ ਅਸਲ 'ਚ, ਮੈਂ ਦੱਸਿਆ ਨਹੀਂ ਕਿਸੇ ਨੂੰ। ਤੇ ਫਿਰ ਉਹ ਕਬੂਤਰ ਵੀ ਤੁਹਾਨੂੰ ਵਿਖਾਇਆ, ਕਬੂਤਰ ਨੂੰ ਉਹਨੇ ਦੰਦੀ ਵੱਢੀ ਤੇ ਕਬੂਤਰ ਵਿਚਾਰਾ ਮਰ ਗਿਆ। ਉਹ ਕਹਿੰਦੇ ਕਿ ਕਬੂਤਰ ਉਹਨਾਂ ਦਾ ਬੜਾ ਵਧੀਆ ਸੀ, ਉਹ ਮਤਲਬ ਬਾਜ਼ੀਆਂ ਬੜੀਆਂ ਮਾਰਦਾ ਸੀਗਾ, ਉਹ ਕਾਫੀ ਉਹਨੇ ਸ਼ਰਤਾਂ ਸ਼ੁਰਤਾਂ ਵੀ ਜਿੱਤੀਆਂ ਉਹਨਾਂ ਦੇ ਕਬੂਤਰ ਨੇ।
ਹਾਂ ਉਹਨਾਂ ਆਹੋ ਤੇ ਕਿੰਨੇ ਕਬੂਤਰ ਉਹਨਾਂ ਰੱਖੇ ਹੋਏ ਆ।
ਉਹ ਕਬੂਤਰ ਉਹਨੇ ਮਾਰ ਦਿੱਤਾ। ਹੂੰ, ਖੁੱਡੇ 'ਚ ਵੜ ਕੇ ਬੈਠਾ ਸੀਗਾ ਉਹਨਾਂ ਦੇ।
ਤੇ ਹਾਂਜੀ।
ਤੇ ਚਲੋ ਠੀਕ ਹੈ ਜੀ, ਇੰਨਾ ਹੀ ਸੀਗਾ ਅੱਜ ਦਾ ਵਲੌਗ, ਤੇ ਮਿਲਦੇ ਕਿਸੇ ਹੋਰ ਵਲੌਗ ਵਿੱਚ।
ਤਾਂ।
ਤਦ ਤੱਕ ਲਈ ਤੁਸੀਂ ਆਪਣਾ ਖਿਆਲ ਰੱਖੋ ਤੇ ਰਾਜੀ ਖੁਸ਼ੀ ਰਹੋ ਤੇ ਚੰਗਾ ਜੀ, ਸਤਿ ਸ੍ਰੀ ਅਕਾਲ।
ਹਾਂ ਹੁਣ।